ਕੋਈ ਜਿਹੜੀ ਸਕਸੈਸ ਹੁੰਦੀ ਹੈ ਨਾ, ਇਹ ਝੱਗ ਵਾਂਗੂ ਹੁੰਦੀ ਹੈ, ਆਉਂਦੀ ਜਾਂਦੀ ਰਹਿੰਦੀ ਹੈ। ਇਹਦੇ ਨਾਲ ਨਾ ਤਾਂ ਸਕਸੈਸਫੁਲ ਹੋ ਕੇ ਐਂ ਹੋ ਜਾਓ ਤੇ ਨਾ ਨਾਕਾਮਯਾਬੀ ਤੋਂ ਬਾਅਦ ਐਂ ਹੋ ਜਾਓ। ਇਹ ਤੁਹਾਡੀ ਪਰਸਨੈਲਿਟੀ ਦਾ ਬਹੁਤ ਹੀ ਨਿਗੂਣਾਪਣ ਹੁੰਦਾ ਜੇ ਐਂ ਕਰ ਰਹੇ ਹੋ ਤਾਂ। ਸਕਸੈਸ ਕੀ, ਆਈ ਚਲੀ ਗਈ, ਓਕੇ, ਤੁਸੀਂ ਇਹ ਕੰਮ ਕੀਤਾ, ਪਰ ਤੁਸੀਂ ਉਹਦੇ ਹਿਸਾਬ ਨਾਲ ਤੁਹਾਡਾ ਕਿਰਦਾਰ ਫਿਰ ਕਿੱਡਾ ਗਿਆ ਗੁਜ਼ਰਿਆ ਜੇ ਉਹਦੇ ਹਿਸਾਬ ਨਾਲ ਬਦਲ ਰਹੇ ਹੋ। ਤੁਸੀਂ ਤਾਂ ਤੁਸੀਂ ਹੋ, ਤੁਹਾਡਾ ਤਾਂ ਉਵੇਂ ਰਹਿਣਾ ਜ਼ਰੂਰੀ ਹੈ। ਤੇ ਜੇ ਤੁਸੀਂ ਨਹੀਂ ਰਹੇ ਤਾਂ ਆਮ ਸੌਰੀ, ਤੁਹਾਡੇ ਪੂਰਾ ਜੋ ਤੁਹਾਡਾ ਕਰੈਕਟਰ ਹੈ ਜਾਂ ਤੁਹਾਡਾ ਕਿਰਦਾਰ ਆ, ਉਹ 'ਚ ਕੋਈ ਪ੍ਰੋਬਲਮ ਹੈ। ਔਰ ਨਾਕਾਮਯਾਬੀ ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਤੁਹਾਨੂੰ, ਇਹ ਤਾਂ ਬੜੇ ਬੜੇ ਵੱਡੇ ਲੋਕਾਂ ਨੇ ਇਸ ਗੱਲ ਬਾਰੇ ਕਿਹਾ ਵੀ ਹੈ ਕਿ ਜਿਹੜਾ ਨਾਕਾਮਯਾਬੀ ਹੈ, ਜਿਹੜਾ ਦੁੱਖ ਹੈ, ਜਿਹੜਾ ਤੁਹਾਨੂੰ ਉਹ ਦਬਾਇਆ ਜਾਂਦਾ ਹੈ, ਜਿਹੜੀਆਂ ਤਲਖ ਹਕੀਕਤਾਂ ਦਾ ਸਾਹਮਣਾ ਕਰਦੇ ਹੋ, ਉਹ ਤੁਹਾਨੂੰ ਬਹੁਤ ਸਿਖਾਉਂਦਾ ਹੈ। ਕਿਸੇ ਵੀ ਦੁਨੀਆ ਦੇ ਵੱਡੀ ਪਰਸਨੈਲਿਟੀ ਬਾਰੇ ਪੜ੍ਹ ਲਓ, ਕਦੀ ਵੀ ਕਿਸੇ ਘਟਨਾ ਬਾਰੇ ਜਾਣ ਲਓ, ਉਹ ਤੁਹਾਨੂੰ ਉਦੋਂ ਹੀ। ਔਰ ਕਲਾਕਾਰ ਲਈ ਤਾਂ ਅਤੀ ਜ਼ਰੂਰੀ ਹੈ। ਜਿੰਨਾ ਚਿਰ ਤੁਹਾਡੇ ਦਿਲ ਤੇ ਨਹੀਂ ਵੱਜਦੀ ਗੱਲ, ਜਿੰਨਾ ਚਿਰ ਤੁਹਾਡਾ ਇਮੋਸ਼ਨਲ ਬ੍ਰੇਕਡਾਊਨ ਨਹੀਂ ਹੁੰਦਾ, you not understand. ਔਰ ਇਮੋਸ਼ਨਲ ਬ੍ਰੇਕਡਾਊਨ ਸਿਰਫ ਇਸ਼ਕਾਂ ਉਸ਼ਕਾਂ 'ਚ ਹੀ ਨਹੀਂ ਹੁੰਦਾ, ਵੈਸੇ ਵੀ ਹੁੰਦਾ ਹੈ, ਹਨਾ। ਉਹਦੇ ਨਾਲ ਤੁਸੀਂ ਫਿਰ ਸਿੱਖਦੇ ਹੋ, ਤੁਹਾਨੂੰ ਜ਼ਿੰਦਗੀ ਦੀ ਅਸਲ ਚੀਜ਼ ਪਤਾ ਲੱਗਦੀ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਇਮੋਸ਼ਨ ਦੇ ਸਿਖਰ ਨੂੰ ਫੜਨਾ ਤਾਂ ਉਹਨੂੰ ਮਹਿਸੂਸ ਕਰਨਾ ਵੀ ਜ਼ਰੂਰੀ ਹੁੰਦਾ ਹੈ। ਉਹ ਮਹਿਸੂਸ ਤੁਸੀਂ ਉਦੋਂ ਨਹੀਂ ਕਰ ਸਕਦੇ, ਇਹ ਤੁਹਾਡੇ ਐਕਸਪੀਰੀਅੰਸ ਹੋਣੇ ਚਾਹੀਦੇ ਨੇ, ਤਾਂ ਉਹਨਾਂ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਹੋ ਬਾਅਦ ਚ ਆਪਦੇ ਕੰਮ 'ਚ।